ਇਹ ਵਿਨੋਦ ਨਗਰ ਹੈ, ਜਿੱਥੇ ਤੁਸੀਂ ਦੇਖੋਗੇ ਕਿ ਯਸ ਕੁਮਾਰ, ਜਿਹਦਾ ਕਿ ਇਹ ਪਏ ਨੇ ਯਸ ਕੁਮਾਰ ਜੀ, ਜਿ- ਜਿਹਦਾ ਕਿ ਐਕਸੀਡੈਂਟ ਦੋ ਤਿੰਨ ਸਾਲ ਪਹਿਲੇ ਹੋ ਗਿਆ ਸੀ ਤੇ ਉਹ ਜੱਦੇ ਬੈ- ਬੈੱਡ ਤੇ ਹੀ ਪਏ ਨੇ। ਤੇ ਇਹ ਜਿਹੜਾ ਬੈੱਡ ਹੈ, ਇਹ ਲਾਈਟ ਨਾਲ ਹੀ ਚੱਲਦਾ ਹੈ। ਕਿਸੇ ਵਜ੍ਹਾ ਨਾਲ ਗਰੀਬੀ ਕਰਕੇ ਇਹ ਯਸ ਕੁਮਾਰ ਦੇ ਫਾਦਰ ਜੀ ਨੇ, ਤੋ ਇਹਨਾਂ ਦੀ ਤੁਸੀਂ ਦੇਖੋਗੇ ਬਾਂਹ ਤੇ ਲੱਤ, ਤੇ ਇਹਨਾਂ ਦਾ ਕਿਸੇ ਕਾਰਨ ਬਿਜਲੀ ਦਾ ਬਿੱਲ ਨਹੀਂ ਭਰਾ ਸਕੇ। ਚੌਦਾਂ ਹਜ਼ਾਰ ਬਿਜਲੀ ਦਾ ਬਿੱਲ ਆਇਆ ਪਿਆ। ਤੇ ਕਿੰਨੇ ਮਹੀਨੇ ਤੋਂ ਕਨੈਕਸ਼ਨ ਕੱਟਿਆ ਪਿਆ?
ਇਹ ਬੰਦੇ ਦਾ ਡੇਢ ਸਾਲ ਪਹਿਲੇ ਹਾਦਸਾ ਹੋ ਗਿਆ ਸੀਗਾ ਜੀ, ਤੇ ਹਾਦਸੇ ਦੇ ਵਿੱਚ ਮਤਲਬ ਕਿ ਇਹਦਾ ਨਿਚਲਾ ਹਿੱਸਾ ਮਤਲਬ ਕੰਮ ਨਹੀਂ ਕਰ ਰਿਹਾ। ਡਾਕਟਰਾਂ ਨੇ ਇਹਨੂੰ ਸਲਾਹ ਦਿੱਤੀ ਸੀ ਕਿ ਹਾਂ ਵੀ ਏਅਰ ਮੈਟਰਸ ਯੂਜ਼ ਕਰਕੇ ਮਤਲਬ ਕਿ ਆਪਣੇ ਜ਼ਖਮਾਂ ਤੋਂ ਬਚਾ ਕੀਤਾ ਜਾਵੇ, ਤਾਂ ਕਿ ਕੀੜੇ ਵਗੈਰਾ ਪੈਣ ਤੋਂ ਬਚਾਇਆ।
ਭਰਾ ਨੂੰ ਕਿ ਬਈ ਇਹ ਭਰਾ ਦੀ ਮਦਦ ਕੀਤੀ ਜਾਵੇ। ਜਿੰਨੇ ਵੀ ਸਾਡੇ ਖੰਨੇ ਵਾਸੀ ਨੇ, ਬਾਹਰ ਦੇ ਨੇ ਤੇ ਸਰਕਾਰ ਨੇ, ਉਹਨਾਂ ਨੂੰ ਸਭ ਨੂੰ ਰਿਕੁਐਸਟ ਹੈ ਕਿ ਇਹ ਭਰਾ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਇਹ ਵੀ ਮ- ਜਿੰਨਾ ਹੋ ਸਕੇ ਵੀ ਦੁਨੀਆ 'ਚ ਜਿੰਦਾ ਰਵੇ ਤੇ ਇਹ ਵੀ ਦੁਨੀਆ ਦੇਖੇ। ਇਹ ਵੀ ਆਪਣੇ ਮ- ਸਾਰਾ ਪਿਆ ਪਿਆ ਵਿਚਾਰਾ ਗਲ ਗਿਆ ਥੱਲੋਂ, ਤੇ ਇਹਨੂੰ ਕੋਈ ਸਪੋਰਟ ਨਹੀਂ, ਕਿਸੇ ਪਾਸੋਂ ਕੋਈ ਮਦਦ ਨਹੀਂ ਆ ਰਹੀ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Audio Jungle.
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ ਵਿਨੋਦ ਨਗਰ ਹੈ, ਜਿੱਥੇ ਤੁਸੀਂ ਦੇਖੋਗੇ ਕਿ ਯਸ ਕੁਮਾਰ, ਜਿਹਦਾ ਕਿ ਇਹ ਪਏ ਨੇ ਯਸ ਕੁਮਾਰ ਜੀ, ਜਿ- ਜਿਹਦਾ ਕਿ ਐਕਸੀਡੈਂਟ ਦੋ ਤਿੰਨ ਸਾਲ ਪਹਿਲੇ ਹੋ ਗਿਆ ਸੀ ਤੇ ਉਹ ਜੱਦੇ ਬੈ- ਬੈੱਡ ਤੇ ਹੀ ਪਏ ਨੇ। ਤੇ ਇਹ ਜਿਹੜਾ ਬੈੱਡ ਹੈ, ਇਹ ਲਾਈਟ ਨਾਲ ਹੀ ਚੱਲਦਾ ਹੈ। ਕਿਸੇ ਵਜ੍ਹਾ ਨਾਲ ਗਰੀਬੀ ਕਰਕੇ ਇਹ ਯਸ ਕੁਮਾਰ ਦੇ ਫਾਦਰ ਜੀ ਨੇ, ਤੋ ਇਹਨਾਂ ਦੀ ਤੁਸੀਂ ਦੇਖੋਗੇ ਬਾਂਹ ਤੇ ਲੱਤ, ਤੇ ਇਹਨਾਂ ਦਾ ਕਿਸੇ ਕਾਰਨ ਬਿਜਲੀ ਦਾ ਬਿੱਲ ਨਹੀਂ ਭਰਾ ਸਕੇ। ਚੌਦਾਂ ਹਜ਼ਾਰ ਬਿਜਲੀ ਦਾ ਬਿੱਲ ਆਇਆ ਪਿਆ। ਤੇ ਕਿੰਨੇ ਮਹੀਨੇ ਤੋਂ ਕਨੈਕਸ਼ਨ ਕੱਟਿਆ ਪਿਆ?
ਇਹ ਤਾਂ ਹੁਣ ਹੀ ਕੱਟਿਆ ਗਿਆ ਕਿ ਪੰਦਰਾਂ ਪੰਦਰਾਂ ਦਿਨ ਹੋ ਗਏ ਨੇ।
ਪੰਦਰਾਂ ਦਿਨਾਂ ਤੋਂ ਇਹਨਾਂ ਦਾ ਕਹਿਣਾ ਹੈ ਕਨੈਕਸ਼ਨ ਕੱਟਿਆ ਪਿਆ। ਜੇ ਕਿਸੇ ਕੋਈ ਹੈਲਪ ਹੋ ਸਕੇ ਤੇ ਕੋਈ ਸਮਾਜ ਸੇਵੀ ਕਰ ਸਕੇ ਤੇ ਆਪਾਂ ਸਾਡੇ ਨਾਲ ਸਮਾਜ ਸੇਵੀ ਪਰਮ ਵਾਲੀਆ ਜੀ ਖੜੇ ਨੇ, ਤੇ ਸਾਨੂੰ ਇਹਨਾਂ ਦਾ ਫੋਨ ਆਇਆ ਪਰਮ ਵਾਲੀਆ ਜੀ ਨਾਲ Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ। ਹਾਂਜੀ ਪਰਮ ਵਾਲੀਆ ਜੀ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਵੀ ਸ਼ਹਿਰ ਵਾਸੀ ਜੋ ਇਸ ਵੀਡੀਓ ਨੂੰ ਦੇਖ ਰਹੇ ਨੇ, ਤੇ ਮੈਂ ਇਸ ਆਪ ਆਪ ਜੀ ਦੇ ਮਾਧਿਅਮ ਨਾਲ ਪੂਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜੋ ਹਾਲਾਤ ਆਪਾਂ ਦੇਖ ਰਹੇ ਹਾਂ ਇੱਧਰ, ਜੇ ਆਪਾਂ ਦੇਖੀਏ ਬੰਦੇ ਦਾ, ਇਹ ਬੰਦੇ ਦਾ ਡੇਢ ਸਾਲ ਪਹਿਲੇ ਹਾਦਸਾ ਹੋ ਗਿਆ ਸੀਗਾ ਜੀ, ਤੇ ਹਾਦਸੇ ਦੇ ਵਿੱਚ ਮਤਲਬ ਕਿ ਇਹਦਾ ਨਿਚਲਾ ਹਿੱਸਾ ਮਤਲਬ ਕੰਮ ਨਹੀਂ ਕਰ ਰਿਹਾ। ਡਾਕਟਰ ਨੇ ਇਹਨੂੰ ਸਲਾਹ ਦਿੱਤੀ ਸੀ ਕਿ ਹਾਂ ਵੀ ਏਅਰ ਮੈਟਰਸ ਯੂਜ਼ ਕਰਕੇ ਮਤਲਬ ਕਿ ਆਪਣੇ ਜ਼ਖਮਾਂ ਤੋਂ ਬਚਾ ਕੀਤਾ ਜਾਵੇ ਤਾਂ ਕਿ ਕੀੜੇ ਵਗੈਰਾ ਪੈਣ ਤੋਂ ਬਚਾਇਆ ਜਾ ਸਕੇ। ਆ ਪਿੱਛੇ ਇਹਨਾਂ ਨੇ ਕਿਸੇ ਬੰਦੇ ਦੇ ਰਾਹੀਂ ਮੇਰੇ ਨਾਲ ਕੰਟੈਕਟ ਕੀਤਾ ਸੀਗਾ ਤੇ ਇਹ ਕਹਿ ਰਹੇ ਨੇ ਕਿ ਹਾਂ ਵੀ ਸਾਡਾ ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ, ਤੇ ਉਹਦੇ ਕਾਰਨ ਕਨੈਕਸ਼ਨ ਕੱਟਣ ਤੋਂ ਬਾਅਦ ਇਹਨਾਂ ਦਾ ਜਿਹੜਾ ਏਅਰ ਮੈਟਰਸ ਹੈ ਬੰਦ ਹੋ ਗਿਆ, ਪੱਖਾ ਨਹੀਂ ਚੱਲਦਾ ਉਰੇ ਕੋਈ, ਤੇ ਹੁਣ ਇਹਨਾਂ ਨੂੰ ਅ, ਬਹੁਤ ਚੀਜ਼ਾਂ ਤੋਂ ਸਰਵਾਈਵ ਕਰਨਾ ਪੈ ਰਿਹਾ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨੀ ਹੋ ਸਕੇ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ, ਕਿਉਂਕਿ ਜੇ ਇਹਨਾਂ ਦੀ ਅੱਜ ਮਦਦ ਨਹੀਂ ਹੁੰਦੀ ਤਾਂ ਆਉਣ ਵਾਲੇ ਕੁਛ ਹੀ ਦਿਨਾਂ 'ਚ ਏਅਰ ਮੈਟਰਸ ਨਾ ਚੱਲਣ ਦੇ ਕਾਰਨ ਇਹਨਾਂ ਨੂੰ ਅ, ਜ਼ਖਮ ਗਲ ਜਾਣਗੇ, ਜਿਸ ਕਾਰਨ ਕੀੜੇ ਵਗੈਰਾ ਇਹਨਾਂ ਦੇ ਸਰੀਰ 'ਤੇ ਵੀ ਚੱਲਣ ਦਾ ਡਰ ਹੈਗਾ। ਡਾਕਟਰਾਂ ਦੀ ਸਲਾਹ ਸੀ ਕਿ ਆਹ ਚਲਾਇਆ ਜਾਵੇ। ਇਹਨਾਂ ਨੇ ਵੀ ਬਹੁਤ ਮੁਸ਼ਕਲ ਦੇ ਜੁਗਾੜ ਕਰਕੇ ਆ ਏਅਰ ਮੈਟਰਸ ਖਰੀਦਿਆ, ਜਿਹੜਾ ਕਿ ਪੈਂਤੀ ਸੌ ਰੁਪਏ ਦਾ ਮੇਰੇ ਖਿਆਲ ਤੇ ਇਹ ਹੁੰਦਾ ਜੀ, ਇਹ ਜੇ ਆਪਾਂ ਬਾਹਰੋਂ ਲੈਂਦੇ ਹਾਂ ਜੀ। ਤੇ ਇਹਨਾਂ ਨੇ ਸੈਕਿੰਡ ਹੈਂਡ ਲਿਆ ਸੀ, ਬਹੁਤ ਮਿੰਨਤਾਂ ਤਰਲੇ ਕਰਕੇ ਕਿਸੇ ਨੇ ਪ੍ਰੋਵਾਈਡ ਕਰਾਇਆ ਸੀ। ਤੇ ਹੁਣ ਅਸੀਂ ਇਹ ਪਰਿਵਾਰ ਦੀ ਬੇਨਤੀ ਹੈ ਪੂਰੇ ਸ਼ਹਿਰ ਵਾਸੀਆਂ ਨੂੰ ਕਿ ਹਾਂ ਵੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਇਹਨਾਂ ਦੀ ਮਦਦ ਕੀਤੀ ਜਾਵੇ। ਚੌਦਾਂ ਹਜ਼ਾਰ ਰੁਪਏ ਇਹਨਾਂ ਦਾ ਬਿਜਲੀ ਦਾ ਬਿੱਲ ਸੀਗਾ, ਜੋ ਕਿ ਬਿਜਲੀ ਵਾਲੇ ਮਤਲਬ ਕਿ ਕੱਟ ਕੇ ਚਲੇ ਗਏ। ਚਲੋ ਉਹਨਾਂ ਦੀ ਡਿਊਟੀ ਹੈ, ਜੋ ਮਰਜ਼ੀ ਹੈ। ਤੇ ਜਦ ਕਿ ਇਹੀ ਅਸੀਂ ਚਾਹੁੰਦੇ ਹਾਂ ਵੀ ਜੇ ਇਹ ਆਮ ਲੋਕਾਂ ਨਾਲ ਹੋ ਰਿਹਾ, ਪਰ ਇਹ ਜੇ ਲਾਲਿਆਂ ਨਾਲ, ਜੇ ਹੋਰ ਜਿਹੜੇ ਮਿੱਲਾਂ ਵਾਲੇ ਨੇ ਉਹਨਾਂ ਨਾਲ ਬਿਜਲੀ ਮਹਿਕਮੇ ਨਾਲ ਇੰਨਾ ਕੰਟੈਕਟ ਹੈ, ਉਹਨਾਂ ਦੇ ਕਨੈਕਸ਼ਨ ਤੱਕ ਨਹੀਂ ਕੱਟੇ ਜਾਂਦੇ ਹੈਗੇ। ਉਹਨਾਂ ਦੇ ਮਤਲਬ ਕਿ ਲੱਖਾਂ ਲੱਖ ਰੁਪਏ ਦੇ ਬਿੱਲ ਪੈਂਡਿੰਗ ਨੇ, ਪਰ ਇਹਨਾਂ ਦੇ ਸਿਰਫ ਬਾਰਾਂ ਹਜ਼ਾਰ ਰੁਪਏ ਬਿੱਲ ਪੈਂਡਿੰਗ ਸੀਗਾ ਕਿ ਇਹਨਾਂ ਦਾ ਕਨੈਕਸ਼ਨ ਕੱਟ ਦਿੱਤਾ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਚਲੋ ਉਹ ਬਿਜਲੀ ਮਹਿਕਮੇ ਨੇ ਜੋ ਕੀਤਾ ਕੀਤਾ, ਪਰ ਸਰਕਾਰ ਦਾ ਜੇ ਕੋਈ ਅ, ਨੁਮਾਇੰਦਾ ਇਹ ਵੀਡੀਓ ਦੇਖ ਰਿਹਾ ਜਾਂ ਕੋਈ ਸ਼ਹਿਰ ਵਾਸੀ, ਕੋਈ ਸਮਾਜ ਸੇਵੀ ਸੰਸਥਾ ਇਹ ਵੀਡੀਓ ਦੇਖ ਰਹੀ ਹੈ, ਇਹ ਵੀਡੀਓ ਦੇ ਰਾਹੀਂ ਮਤਲਬ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਅਸੀਂ ਕੁਝ ਬੰਦੇ ਦੇ ਰਾਹੀਂ ਮਤਲਬ ਕਿ ਇਹਨਾਂ ਦੀ ਜੋ ਪੂ- ਪੂਰੀ ਕੋਸ਼ਿਸ਼ ਅਸੀਂ ਕਰ ਰਹੇ ਹਾਂ, ਮਤਲਬ ਕਿ ਬੰਦੇ ਅਟੈਚ ਕਰ ਰਹੇ ਹਾਂ, ਪਰ ਅਸੀਂ ਸ਼ਹਿਰ ਵਾਸੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰ ਰਹੇ ਹੋ। ਧੰਨਵਾਦ।
ਇਹ ਇਹ ਹਾਂਜੀ, ਕੀ ਤੁਸੀਂ?
ਅਸੀਂ ਬਹੁਤ ਦੁਖੀ ਹੈ ਜੀ, ਇੰਨਾ ਦੁਖੀ ਹਾਂ ਕਿ ਜਿਹੜਾ ਬਿਜਲੀ ਦਾ ਬਿੱਲ ਸੀ ਉਹ ਵੀ ਸਾਡੇ ਤੋਂ ਭਰਿਆ ਨਹੀਂ ਜਾਂਦਾ ਸੀ। ਦਵਾਈ ਮੁੰਡੇ ਦੀ ਦਵਾਈ ਲਿਆਈਏ ਕਿ ਬਿਜਲੀ ਦਾ ਬਿੱਲ ਭਰੀਏ, ਇਸ ਕਰਕੇ ਅਸੀਂ ਬਿੱਲ ਕੱਟ ਗਏ। ਸਾਡਾ ਬਹੁਤ ਬਹੁਤ ਧੰਨਵਾਦ।
ਇਹ ਤੁਹਾਡੀ ਬਾਂਹ ਦੇਖ ਰਹੇ ਆ, ਇਹ ਕਿਵੇਂ ਹੋਈ ਹੈ?
ਇਹ ਐਕਸੀਡੈਂਟ ਹੋਇਆ ਜੀ ਪਹਿਲਾਂ ਜੀ, ਡਰਾਈਵ ਕਰਦੇ ਸੀ, ਉਹਦੇ ਕਰਕੇ ਐਕਸੀਡੈਂਟ ਹੋ ਗਿਆ।
ਅੱਛਾ ਜੀ। ਇਹ ਯਸ਼ ਦੇ ਮਾਤਾ ਜੀ ਨੇ। ਹਾਂਜੀ, ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਬਸ ਅਸੀਂ ਘਰ 'ਚ ਕਰਾਉਣਾ ਇਹੀ ਜਿਹਾ ਮੁੰਡਾ ਹੋ ਗਿਆ। ਅਸੀਂ ਨਾ ਉਹੀ ਸੋਚਦੇ ਸੀਗੇ ਕਿ ਜਾਂ ਤਾਂ ਸਾਡਾ ਬਿੱਲ ਮਾਫ ਹੋਵੇ ਜਾਂ ਮੁੰਡੇ ਦੀ ਦਵਾਈ ਸ਼ੁਰੂ ਹੋ ਜਾਵੇ।
ਨਹੀਂ, ਬਿੱਲ ਛੇ ਸੌ ਯੂਨਿਟ ਤਾਂ ਵੈਸੇ ਹੀ ਆ ਰਹੀ ਹੈ।
ਛੇ ਸੌ ਯੂਨਿਟ ਸਾਡੀ ਸੀਗੀ ਨਹੀਂ, ਦੋ ਸੌ ਯੂਨਿਟ ਸਾਡੀ ਮਾਫ ਸੀਗੀ।
ਨਹੀਂ, ਹੁਣ ਛੇ ਸੌ ਯੂਨਿਟ ਸਭ ਦੀ ਹੈ।
ਹੁਣ ਹੋ ਗਿਆ ਪਿਆ ਆਪਣਾ, ਸਾਡੇ ਤਾਂ ਦੋ ਹੀ ਸੌ ਚੱਲਦੇ ਆ ਸੀਗੀਆਂ।
ਅੱਛਾ ਜੀ।
ਹੁਣ ਸਾਡੇ ਤੇ ਦੋ ਸਾਲ ਤੇ ਬਿੱਲ ਨਹੀਂ ਭਰਿਆ ਗਿਆ ਤਾਂ ਕਰਕੇ ਸਾਡਾ ਕਣਕ ਹਾਂ ਜੀ, ਮੋਦੀ ਕੰਨੀ ਦੀ ਕਣਕ ਜਿਹੜੀ ਆਉਂਦੀ ਹੈਗੀ ਉਹ ਮਿਲਦੀ ਹੈ ਸਾਡੇ ਤੋਂ।
ਕਣਕ ਮਿਲੀ ਜਾਂਦੀ ਹੈ, ਕਣਕ ਜਿਹੜੀ? ਠੀਕ ਹੈ। ਪੰਜਾਬ ਸਰਕਾਰ ਕੰਨੀਓ ਵੀ ਆਉਂਦੀ ਹੈ।
ਹਾਂ, ਪੰਜਾਬ ਸਰਕਾਰ ਦਾ ਦਵਾਈ ਦਵਾਈ ਵਾਈ ਸਾਡੀ ਕੋਈ ਕਿਤੋਂ ਵੀ ਨਹੀਂ ਆਉਂਦੀ, ਅਸੀਂ ਖੁਦ ਆਪੇ ਹੀ ਚੱਲਦੇ ਹਾਂ।
ਇੱਕ ਦਵਾਈਆਂ ਦਵੂਈਆਂ ਜੀ ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਨੇ। ਨਹੀਂ, ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਨੇ, ਤੁਸੀਂ ਲੈ ਕੇ ਆ ਸਕਦੇ ਹੋ ਉੱਥੇ ਹੀ ਫਰੀ।
ਹਾਂ, ਦਵਾਈ ਤੋਂ ਸਾਡੀ ਫਰੀ ਕਿੱਥੋਂ ਹੀ ਨਹੀਂ ਆਉਂਦੀ ਹੈਗੀ।
ਦਵਾਈ ਤਾਂ ਅਸੀਂ ਪੈਸੇ ਦੀ ਲੈ ਕੇ ਆਉਂਦੇ ਹਾਂ, ਮਿਹਨਤ ਕਰਦੀ ਹੈ, ਬਸ ਇਕੱਲਾ ਹੀ
ਹਾਂਜੀ,
ਸਾਰੇ ਸਾਰੇ ਦੇ ਬਿੱਲ ਕੱਟੇ ਜਾ ਰਹੇ ਨੇ।
ਮੈਂ ਹੀ ਮਿਹਨਤ ਕਰਨ ਵਾਲੀ ਹੈ।
ਅੱਛਾ ਜੀ।
ਮੁੰਡੇ ਹੈਗਾ ਇੱਕ ਉਹ ਆਪਣਾ ਆਟੋ ਚਲਾਉਂਦਾ ਹੈਗਾ, ਦੋ ਮੁੰਡੇ ਸੀ, ਇੱਕ ਆਹ ਹੈਗਾ ਜਿਹਦਾ ਐਕਸੀਡੈਂਟ ਹੋਇਆ ਪਿਆ, ਇੱਕ ਅੱਡੇ ਰਹਿੰਦਾ ਹੈਗਾ। ਬਾਕੀ ਬਸ ਉਹੀ ਕਹਿੰਦੇ ਆ ਅਸੀਂ ਬਈ ਸਾਡੀ ਕੋਈ ਮਦਦ ਕਰੇ, ਜਾਂ ਤਾਂ ਸਾਡੀ ਦਵਾਈ ਦੀ ਮਦਦ ਹੋਵੇ ਜਾਂ ਬਿ- ਬਿਜਲੀ ਦਾ ਬਿੱਲ ਸਾਡਾ ਮਾਫ ਹੋਵੇ,
ਹੁਣ ਜਿਹੜੀ
ਗਰੀਬ ਬੰਦੇ ਨੂੰ ਗਰੀਬ ਬੰਦੇ ਨੂੰ ਤਾਂ ਕੋਈ ਮਰਜ਼ੀ ਕੁਚਲ ਕੇ
ਆਹੀ ਮਦਦ ਅਸੀਂ ਮੰਗਦੇ
ਹੁਣ ਜਿਹੜੀ ਆਪਾਂ ਮੁਹੱਲਾ ਕਲੀਨਿਕ ਦੀ ਗੱਲ ਕਰ ਰਹੇ ਹਾਂ, ਮੁਹੱਲਾ ਕਲੀਨਿਕ ਸਿਰਫ ਕਿ ਪ੍ਰਾਈਵੇਟ
ਚਲਾ ਜਾਊਗਾ, ਇਹਦੇ ਕੋਈ ਇਹ ਹੀ ਨਹੀਂ ਹੈਗਾ, ਕੋਈ ਮਦਦ ਹੀ ਨਹੀਂ
ਹਾਂ, ਦਵਾਈ ਜਾਂ ਤਾਂ
ਹੋ ਜੀ,
ਕਰਦਾ।
ਦਵਾਈ ਦਵਾਈ ਮਾਫ ਹੈ ਜਾਂ ਬਿਜਲੀ ਬਿੱਲ ਮਾਫ ਹੈ।
ਪਰ ਜਿਹੜੀ ਆ ਚੀਜ਼ ਡਾਕਟਰੀ ਡਾਕਟਰੀ ਸਹੂਲਤ ਨਹੀਂ ਮਿਲਦੀ ਤੇ ਅਸੀਂ ਜੇ ਬੰਦਾ ਆਯੁਸ਼ਮਾਨ ਕਾਰਡ ਵੀ ਚਲਾਉਂਦਾ, ਉਹ ਵੀ ਚਲਾਉਂਦੇ ਨਹੀਂ ਪ੍ਰਾਈਵੇਟ ਹਸਪਤਾਲਾਂ ਵਾਲੇ।
ਹਾਂਜੀ ਸਰ ਜੀ, ਗਰੀਬ ਬੰਦੇ ਨੂੰ ਤਾਂ ਕੋਈ ਮਰਜ਼ੀ ਕੁਚਲ ਕੇ ਚਲਾ ਜੂ ਰੋਡ ਤੇ, ਇਹਦੇ ਇਹਨਾਂ ਦਾ ਕੋਈ ਮਦਦ ਹੀ ਨਹੀਂ ਕਰਦਾ ਜੀ।
ਹਾਂਜੀ, ਇਹ ਮਹੱਲੇ ਵਾਲੇ ਵੀ ਸਾਰੇ ਖੜੇ ਨੇ, ਅਸੀਂ ਕਹਾਂਗੇ ਇੱਧਰ ਦੇਖੋ।
ਹਾਂਜੀ, ਅਸੀਂ ਤਾਂ ਕਹਿੰਦੇ ਆ, ਦੇਖੋ ਜੀ, ਗਰੀਬ ਬੰਦਾ ਹੈ, ਇਹਦੇ ਵੱਲ ਦੇਖਣਾ ਚਾਹੀਦਾ, ਸਰਕਾਰ ਨੂੰ ਵੀ ਦੇਖਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਤੇ ਜਨਤਾ ਨੂੰ, ਜਿੰਨੀ ਬੜੀ ਬੜੀ ਹਸਤੀਆਂ ਨੇ ਉਹਨਾਂ ਨੂੰ ਵੀ ਦੇਖਣਾ ਚਾਹੀਦਾ।
ਹਾਂਜੀ, ਕੀ ਕਹਿਣਾ,
ਵਿਚਾਰਾ ਗਰੀਬ ਬੰਦਾ, ਐਵੇਂ ਤਾਂ ਕੋਈ ਵੀ ਕਿਸੇ ਨੂੰ ਵੀ ਰੋਡ ਤੇ ਕੁਚਲ ਕੇ ਚਲਾ ਜਾਊ, ਉਹਦੇ ਬਾਅਦ ਕਿਸੇ ਦੀ ਕੋਈ ਇਨਕੁਆਇਰੀ ਨਹੀਂ ਹੁੰਦੀ ਹੈ ਤੇ ਕੋਈ ਐਵੇਂ ਐਵੇਂ ਪਏ ਪਏ ਸਾਰੇ ਗਰੀਬ ਮਰ ਜਾਣਗੇ। ਉੱਪਰੋਂ ਬੜੀ ਬੜੀ ਮਿੱਲਾਂ ਦੇ ਵੀ ਬਿੱਲ ਮਾਫ ਕੀਤੇ ਹੋਏ ਨੇ ਗਰੀਬਾਂ ਦਾ, ਕੋਈ ਮਿ- ਕੋਈ ਤਾਂ ਹੀ ਤਾਂ।
ਕੀ ਨਾਂ ਹੈ ਤੁਹਾਡਾ?
ਗੁੱਡੀ।
ਹਾਂਜੀ, ਕੀ ਕਹਿਣਾ ਤੁਹਾਡਾ?
ਅਸੀਂ ਐਂ ਕਹਿੰਦੇ ਵੀ ਇਹਨਾਂ ਨੂੰ ਮਦਦ ਮਿਲਣੀ ਚਾਹੀਦੀ, ਵੱਧ ਤੋਂ ਵੱਧ ਮਿਲਣੀ ਚਾਹੀਦੀ। ਬਹੁਤ ਵਿਚਾਰੇ ਗਰੀਬ ਨੇ ਤੇ ਡੈਡੀ ਵੀ ਅਪਾਹਜ ਹੈ ਤੇ ਹੁਣ ਮੁੰਡਾ ਅਪਾਹਜ ਹੋ ਗਿਆ। ਇਹ ਵਿਚਾਰੀ ਮੰਡੀ ਜਾਂਦੀ ਹੈ ਸਵੇਰੇ ਦਾਣਾ ਦੂਣਾ ਇਕੱਠੇ ਕਰਨ ਵਾਸਤੇ।
ਇਹ ਇਹ ਮਹੱਲੇ ਦਾ ਕੀ ਨਾਂ ਹੈ, ਕੀ ਕੀ ਐਡਰੈਸ ਪੈਂਦਾ ਹੈ?
ਗੁਰੂ ਨਾਨਕ ਮੁਹੱਲਾ, ਵਿਨੋਦ ਨਗਰ,
ਵਿਨੋਦ ਨਗਰ, ਸਮਰਾ ਰੋਡ, ਵਿਨੋਦ ਨਗਰ,
ਹਾਂਜੀ,
ਵਿਨੋਦ ਨਗਰ।
ਸਮਰਾ ਰੋਡ, ਵਿਨੋਦ ਨਗਰ, Khanna ਜੀ।
ਵਿਨੋਦ ਨਗਰ। ਉਹ ਮੰਮੀ ਕੀ ਕਰ, ਵਿਚਾਰੀ ਇਕੱਲੀ ਬਹੁਤ ਕੰਮ ਕਰ, ਮਿਹਨਤ ਬਹੁਤ ਕਰਦੀ ਹੈ।
ਦੇਖੋ ਜੀ, ਸਭ ਨੂੰ ਹੱਥ ਜੋੜ ਕੇ ਰਿਕੁਐਸਟ ਹੈ ਭੈਣ ਭਰਾ ਨੂੰ ਕਿ ਬਈ ਇਹ ਭਰਾ ਦੀ ਮਦਦ ਕੀਤੀ ਜਾਵੇ। ਜਿੰਨੇ ਵੀ ਸਾਡੇ ਖੰਨੇ ਵਾਸੀ ਨੇ, ਬਾਹਰ ਦੇ ਨੇ ਤੇ ਸਰਕਾਰ ਨੇ, ਉਹਨਾਂ ਨੂੰ ਸਭ ਨੂੰ ਰਿਕੁਐਸਟ ਹੈ ਕਿ ਇਹ ਭਰਾ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਵੱਧ ਤੋਂ ਵੱਧ ਮਦਦ ਮਿਲਣੀ ਚਾਹੀਦੀ।
ਇਹ ਵੀ ਮ- ਜਿੰਨਾ ਹੋ ਸਕੇ ਵੀ ਦੁਨੀਆ 'ਚ ਜਿੰਦਾ ਰਵੇ ਤੇ ਇਹ ਵੀ ਦੁਨੀਆ ਦੇਖੇ। ਇਹ ਵੀ ਆਪਣੇ ਮ- ਸਾਰਾ ਪਿਆ ਪਿਆ ਵਿਚਾਰਾ ਗਲ ਗਿਆ ਥੱਲੋਂ ਤੇ ਇਹਨੂੰ ਕੋਈ ਸਪੋਰਟ ਨਹੀਂ, ਕਿਸੇ ਪਾਸੋਂ ਕੋਈ ਮਦਦ ਨਹੀਂ ਆ ਰਹੀ ਹੈ। ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬਾਰ-ਬਾਰ ਅਸੀਂ ਸਾਰੇ ਰਿਕੁਐਸਟ ਕਰ ਰਹੇ ਹਾਂ ਤੇ ਮੀਡੀਆ ਜਰੀਏ ਅਸੀਂ ਦੱਸਣਾ ਚਾਹ ਰਹੇ ਹਾਂ ਕਿ ਜਿੰਨੇ ਵੀ ਭਰਾ ਸਾਡੇ ਵੀਰ ਸੁਣ ਰਹੇ ਨੇ, ਤੁਸੀਂ ਇੰਨੀ ਮਦਦਾਂ ਕਰਦੇ ਹੋ, ਇੰਨੀ ਇੰਨੀ ਹੈਲਪ ਕਰਦੇ ਹੋ ਲੋਕਾਂ ਦੀ, ਇਹਨਾਂ ਦੀ ਵੀ ਥੋੜ੍ਹੀ ਬਹੁਤੀ ਮਦਦ ਕਰੋ। ਇਹਨਾਂ ਦੇ ਪਾਪਾ ਜੀ ਦੇਖੋ ਕਿੰਨੇ ਅਪਾਹਿਜ ਨੇ, ਘਰ ਇਹਨਾਂ ਦੇ ਕੋਈ ਕਮਾਉਣ ਵਾਲਾ ਨਹੀਂ ਹੈਗਾ, ਕੋਈ ਰੋਜ਼ਗਾਰ ਕਰਨ ਵਾਲਾ ਨਹੀਂ ਹੈਗਾ। ਇਹਨਾਂ ਦਾ ਹਨੇਰੇ 'ਚ ਜਵਾਕ ਤੇ ਜਿੱਥੇ ਇਹਨੇ ਦਸ ਸਾਲ 'ਚ ਮਰਨਾ ਸੀ ਨੇ, ਐਵੇਂ ਹਨੇਰੇ 'ਚ ਛੇ ਮਹੀਨੇ 'ਚ ਮਰ ਜੂਗਾ, ਜਦ ਇਹਨੂੰ ਹਵਾ ਨਹੀਂ ਲੱ- ਲੱਗੂਗੀ ਇਹਦੇ ਸਰੀਰ ਨੂੰ, ਗਰਮੀ 'ਚ ਇਹ ਤਾਂ ਮਰ ਜੂਗਾ ਤੜਪ ਤੜਪ ਕੇ ਜੀ।
ਗਰਮੀ ਦਾ ਟਾਈਮ ਹੋਣਾ।
ਫਿਰ ਇਹਦੀ ਆਪਾਂ ਮਦਦ ਨਹੀਂ ਕਰਾਂਗੇ, ਸਰਕਾਰ ਮਦਦ ਨਹੀਂ ਕਰੂ, ਫਿਰ ਕੌਣ ਕਰੂਗਾ ਜੀ ਸਾਡੀ ਮਦਦ? ਸਾਡੇ ਨਾਲ ਕੌਣ ਖੜਾ ਹੋਊਗਾ ਜੀ? ਐ ਤਾਂ ਦੱਸੇ ਸਾਨੂੰ।
ਸਰਕਾਰ ਤਾਂ ਹੁਣ ਜਿਵੇਂ ਬਿਜਲੀ ਛੇ ਸੌ ਯੂਨਿਟ ਦੇ ਵੀ ਰਹੀ ਹੈ, ਛੇ ਸੌ ਯੂਨਿਟ ਬਹੁਤ ਹੁੰਦੀ ਹੈ।
ਚਲੋ ਠੀਕ ਹੈ, ਸਰਕਾਰ ਫਿਰ ਵੀ ਬਹੁਤ ਕੁਝ ਕਰਦੀ ਹੈ ਜੀ ਗਰੀਬਾਂ ਵਾਸਤੇ।
ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਰਾਸ਼ਨ ਵੀ ਦੇ ਰਹੀ ਹੈ, ਦਵਾਈਆਂ ਵੀ ਦੇ ਰਹੀ ਹੈ।
ਸਰ ਜੀ, ਸਰਕਾਰ ਦੇਖੋ ਜੀ, ਉਹ ਗੱਲ ਠੀਕ ਹੈ, ਸਰਕਾਰ ਬਣੀ ਗਰੀਬਾਂ ਵਾਸਤੇ ਹੁੰਦੀ ਹੈ ਜੀ। ਜੇ ਫਿਰ ਸਰਕਾਰ ਹੁਣ ਹੀ ਨਾ ਦਾ ਜੀ, ਇਹਨਾਂ ਇਹਨਾਂ ਨਾਲ ਹਾਦਸਾ ਹੋ ਗਿਆ, ਕੋਈ ਟਰੱਕ ਵਾਲਾ ਮਾਰ ਕੇ ਚੱਲ ਗਿਆ, ਕੋਈ ਐਕਸ਼ਨ ਨਹੀਂ, ਕੋਈ ਕਾਰਵਾਈ ਨਹੀਂ, ਇਹ ਕੌਣ ਕਰੂਗਾ? ਇਹ ਤਾਂ ਸਰਕਾਰ ਦਾ ਹੀ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ, ਪੁਲਿਸ ਦਾ ਕੰਮ ਹੈ। ਇਹ ਤਾਂ ਹੁਣ ਇਹ ਪਿਆ ਉਰੇ, ਕੋਈ ਨਹੀਂ ਦੇਖ ਰਿਹਾ ਇਹਦੇ ਵੱਲ ਨੂੰ।
ਹੁਣ ਜਿਹਨੇ ਮਾਰਿਆ ਸੀ ਉਹ ਤੇ ਕਾਰਵਾਈ ਨਹੀਂ ਹੋਈ।
ਕਾਰਵਾਈ ਕੋਈ ਕਾਰਵਾਈ ਨਹੀਂ ਹੋਈ, ਉਹ ਤੇ ਕਾਹਦੀ ਕਾਰ ਕਾਰ- ਕਾਰਵਾਈ ਹੋਈ? ਅਸੀਂ ਗਏ ਸੀ ਨਾ, ਖਾਸੀ ਵਾਰ ਗਏ, ਉਹਨਾਂ ਨੂੰ ਕੋਈ ਹੈ ਹੀ ਨਹੀਂ, ਕੋਈ ਸੁਣਦਾ ਹੀ ਨਹੀਂ। ਕਿਉਂ ਇਹ ਭਾਈ ਨੇ ਗਰੀਬ ਨੇ, ਇਹਨਾਂ ਦੀ ਕੌਣ ਸੁਣੂਗਾ? ਕੋਈ ਨਾਲ ਵ- ਵਧੀਆ ਬੰਦਾ ਜੁੜੇ ਤਾਂ ਹੀ ਤਾਂ ਕੋਈ ਸੁਣੂਗਾ ਇਹਨਾਂ ਦੀ, ਤਾਂ ਹੀ ਇਹਨਾਂ ਦੀ ਕੋਈ ਮਦਦ ਹੋਊਗੀ ਜੀ।